ਵੀਰੋ, ਅੱਜ ਜਸਵੰਤ ਫੈਕਟਰੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਹੁਤ ਰੌਣਕ ਲੱਗੀ ਆ। ਸਬਸਿਡੀਜ਼ ਦਾ ਦੌਰ ਹੈ ਤੇ 1,20,000 ਸਬਸਿਡੀ ਦੇ ਨਾਲ ਅੱਜ ਜੌਨੀ ਬਾਬਾ ਜੀ ਨੇ ਵੀ ਜਸਵੰਤ ਨੂੰ ਚੁਣਿਆ। ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਜਸਵੰਤ ਨੂੰ ਚੁਣਨ ਦੇ ਲਈ।
ਹਾਂਜੀ, ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ
ਬਹੁਤ ਸੋਹਣੀ ਇਹਨਾਂ ਦੀ ਡੀਲਿੰਗ ਹੈ ਔਰ Jaswant Super Seeder ਆਪਾਂ ਖਰੀਦਿਆ ਅੱਜ ਇੱਕ।
ਜੀ।
ਖਰੀਦਿਆ ਕੀ ਹੈ, ਬਸ ਇਹਨਾਂ ਨੇ ਗਿਫਟ ਹੀ ਕੀਤਾ ਸਾਨੂੰ ਤਾਂ, ਠੀਕ ਹੈ ਵੀ ਚਲੋ ਧਰਮ ਦੇ ਕਿਰਤ ਦੇ ਲੇਖੇ ਲੱਗੂਗਾ।
ਜੀ।
ਬਾਕੀ ਜਸਵੰਤ Agriculture ਦਾ ਨਾਂ ਆ, ਖਾਸ ਕਰਕੇ ਪੰਜਾਬ ਦੇ ਵਿੱਚ, ਯੂਪੀ ਵਿੱਚ, ਹਰਿਆਣੇ ਵਿੱਚ, ਰਾਜਸਥਾਨ ਤੱਕ ਇਹਨਾਂ ਦੇ ਇੱਥੋਂ Agriculture ਦਾ ਸਮਾਨ ਜਾਂਦਾ ਹੈ।
ਜੀ
ਔਰ ਤਕਰੀਬਨ 450 500 ਵਰਕਰ ਹੈ ਜਿਹੜੇ ਅੱਜ ਇੱਥੇ ਜਿਨ੍ਹਾਂ ਦਾ ਰੁਜ਼ਗਾਰ ਚੱਲ ਰਿਹਾ।
ਹੂੰ ਜੀ।
ਇਹ ਵੱਡੀ ਚੀਜ਼ ਹੈ ਜਿਹੜੇ ਧਰਮ ਦੀ ਕਿਰਤ ਕਰਕੇ ਔਰ 400-500 ਪਰਿਵਾਰਾਂ ਨਾਲ ਵੰਡ ਕੇ ਛਕਣ ਵਾਲੀ ਗੱਲ ਹੀ ਹੈ, ਠੀਕ ਹੈ।
ਬਿਲਕੁਲ ਜੀ।
ਤੇ ਸਰਦਾਰ ਜੀ ਖੜੇ ਆ ਮੇਰੇ ਨਾਲ, ਬਹੁਤ ਚੰਗਾ ਸੁਭਾਅ, ਨਿੱਘਾ ਸੁਭਾਅ ਆ। ਤੋ ਇਹਨਾਂ ਨੇ ਸਾਨੂੰ ਅੱਜ ਨਾਲੇ ਤਾਂ ਕਹਿੰਦੇ ਤੁਸੀਂ ਮਹੂਰਤ ਕਰਿਓ ਤੇ ਨਾਲੇ ਆਪਾਂ ਅੱਜ ਇਹਦੀ ਗ੍ਰੈਂਡ ਓਪਨਿੰਗ ਹੋਈ ਹੈ ਜੀ ਨਵੇਂ।
ਜੀ। ਤੇ ਕੰਮ ਤੇ ਕੁਆਲਿਟੀ ਕਿਵੇਂ ਲੱਗੀ ਜੀ ਇਹਨਾਂ ਦੀ?
ਕੰਮ ਤੇ ਕੁਆਲਿਟੀ ਦੇਖੋ ਤੁਸੀਂ, ਜੇ ਕੰਮ ਤੇ ਕੁਆਲਿਟੀ ਹੈ ਤਾਂ ਹੀ ਚੱਲ ਕੇ ਮੋਗਿਓਂ ਆਏ ਹਾਂ ਅਸੀਂ, ਹਨਾ, ਇੰਨੀ ਦੂਰੋਂ ਚੱਲ ਕੇ।
ਬਿਲਕੁਲ ਜੀ।
ਸਾਡੇ ਹੋਰ ਵੀ ਪਿਆਰ ਵਾਲੇ ਸਤਸੰਗੀ ਹੈਗੇ ਆ ਉੱਤਰਾਖੰਡ ਤੋਂ, ਯੂਪੀ ਤੋਂ, ਉਹ ਵੀ ਇੱਥੋਂ ਹੀ ਪ੍ਰੈਫਰ ਕਰਦੇ।
ਲੈ ਕੇ ਜਾਂਦੇ
ਉਹ ਕਹਿੰਦੇ ਵੀ ਅਸੀਂ ਜਸਵੰਤ ਵਾਲਿਆਂ ਤੋਂ ਹੀ ਲੈਂਦੇ ਹਾਂ ਸਮਾਨ।
ਜੀ।
ਤੋਂ ਬਜ਼ੁਰਗਾਂ ਨੇ ਮੁਕਾਮ ਖੜਾ ਕੀਤਾ, ਮਿਹਨਤਾਂ ਕੀਤੀਆਂ ਮਹਾਰਾਜ, ਤੇ ਬੜੀ ਚੜ੍ਹਦੀ ਕਲਾ ਹੈ, ਬਹੁਤ ਸੋਹਣਾ।
ਹਾਂਜੀ ਹਾਂਜੀ
ਤੇ ਸਗੋਂ ਇਹੋ ਜਿਹੀਆਂ ਕੰਪਨੀਆਂ ਜਿਹੜਾ ਰੇਅਰ ਸਮਾਨ ਹੈ ਇਹਨਾਂ ਦਾ, ਬਿਲਕੁਲ ਜੈਨੂਅਨ ਹੈ, ਬਿਲਕੁਲ ਪੀਸ ਇਹ। ਤੇ ਵਧੀਆ ਚੀਜ਼ਾਂ, ਸਮਾਨ ਚੰਗਾ ਮਟੀਰੀਅਲ ਹੋਵੇ, ਇਹਨਾਂ ਨੇ ਮਿੱਟੀ 'ਚ ਹੀ ਰਹਿਣਾ, ਠੀਕ ਹੈ ਜੀ।
ਜੀ।
ਤੋ ਚੰਗਾ ਮਟੀਰੀਅਲ ਹੋਊਗਾ ਤਾਂ ਬੰਦਾ ਗੁਣ ਗਾਉਂਦਾ, ਨਾਲੇ ਅਸੀਸਾਂ ਦਿੰਦਾ।
ਬਾਬਾ ਜੀ, ਸਾਰੀ ਫੈਕਟਰੀ ਦਾ ਗੇੜਾ ਕੱਢਿਆ, ਕਿਵੇਂ ਲੱਗਿਆ ਜੀ ਇਹਨਾਂ ਦਾ ਕੰਮ ਕਰਨ ਦਾ ਤਰੀਕਾ, ਜਿਹੜੀ ਕੁਆਲਿਟੀ ਬਣਾਉਂਦੇ ਆ ਇਹ ਆਪਣਾ?
ਵੱਡੀ ਗੱਲ ਪਤਾ ਕੀ ਹੈ,
ਹਾਂਜੀ।
ਇਹਨਾਂ ਨੇ ਮੈਨੂੰ, ਫੋਰਮੈਨ ਸਾਹਿਬ ਸੀ ਉਹ, ਹਨ, ਉਹਨਾਂ ਨੂੰ ਮੈਂ ਪੁੱਛਿਆ,
ਹੂੰ ਜੀ
ਮੈਂ ਕਿਹਾ ਵੀ ਤੁਸੀਂ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ?
ਜੀ।
ਸੰਨ 2000 ਦੇ ਲੱਗੇ ਹੋਏ ਆ ਇੱਥੇ ਉਹ,
ਜਦੋਂ ਦੀ ਬਣੀ।
ਤੋ 24-25 ਸਾਲ ਕਹਿ ਲੈਣਾ।
ਹੂੰ ਜੀ।
ਅੱਛਾ, ਤੁਸੀਂ ਇਹ ਹਿਸਾਬ ਲਾ ਲਓ ਵੀ ਉਹ ਕਹਿੰਦੇ ਹਾਂ, ਦਾਲ ਰਿੱਝੀ ਦਾ ਤਾਂ ਇੱਕ ਦਾਣੇ ਤੋਂ ਹੀ ਪਤਾ ਲੱਗ ਜਾਂਦਾ ਹੈ।
ਇੱਕੋ ਬੰਦੇ ਨਾਲ ਜੀ।
ਜਿਸ ਫੈਕਟਰੀ ਦੇ ਨਾਲ, ਜਿਸ ਵੀ ਫੀਲਡ ਵਿੱਚ, ਜਿਸ ਮਾਲਕ ਦੇ ਅੰਡਰ ਵੱਧ ਤੋਂ ਵੱਧ ਪੁਰਾਣੇ ਬੰਦੇ ਜੁੜੇ ਹੋਏ ਆ, ਸਮਝ ਲਓ ਉਹਦਾ ਸੁਭਾਅ, ਉਹਦਾ ਪਿਆਰ ਆਪਣੇ ਵਰਕਰਾਂ ਦੇ ਪ੍ਰਤੀ, ਠੀਕ ਹੈ, ਉਹਦਾ ਮਿਲ ਵਰਤਨ, ਉਹਦਾ ਖੜਨ ਦਾ ਤਰੀਕਾ ਵੀ ਇਹ ਆਪਦੇ ਵਰਕਰਾਂ ਨਾਲ ਕਿੰਨਾ ਕੁ ਖੜਦੇ ਆ, ਤਾਂ ਇੱਥੋਂ ਹੀ ਅੰਦਾਜ਼ਾ ਲੱਗ ਜਾਂਦਾ।
ਜੀ ਜੀ,
ਉਹਦੇ ਬੱਚੇ ਹੁਣ ਫੋਰਮੈਨ ਦੇ ਕੈਨੇਡਾ 'ਚ ਹੈ, ਉਹ ਚਾਹਵੇ ਕੈਨੇਡਾ ਜਾਵੇ, ਪਰ ਉਹ ਇੱਥੇ ਹੀ ਖੁਸ਼ ਹੈ, ਹੈ ਨਾ।
ਬਿਲਕੁਲ ਜੀ। ਜੀ, ਪਿਆਰ ਹੈ ਇਹਨਾਂ ਨੂੰ।
ਇਹ ਹੁੰਦਾ, ਇਹ ਬਹੁਤ ਪਲੱਸ ਪੁਆਇੰਟ ਹੈ ਵੀਰ ਜੀ ਤੁਹਾਡਾ ਇਹ। ਹਾਂਜੀ ਜੀ, ਸਾਡੀ ਫੀਲਡ 'ਚ ਵੀ ਇੱਦਾਂ ਹੈ, ਜਿਹੜੇ ਸਾਧੂ ਮਹਾਤਮਾ ਨਾਲ ਜਿਸ ਵੀ ਜਥੇ ਜਾਂ ਪੁਰਾਣੇ ਸਿੰਘ ਜ਼ਿਆਦਾ ਤੋਂ ਜ਼ਿਆਦਾ, ਉਹ ਕਹਿੰਦੇ ਵੀ ਇਹ ਕਾਮਯਾਬ ਹੈ, ਹੈ ਨਾ।
ਹੂੰ
ਤੋ ਨਹੀਂ ਤਾਂ ਨਵੇਂ ਤੋਂ ਨਵੇਂ ਚਿਹਰੇ, ਪੁਰਾਣਾ ਬੰਦਾ ਤੁਹਾਡੇ ਨਾਲ ਉਹੀ ਕੱਟੂਗਾ ਜਿਹਨੂੰ ਤੁਸੀਂ ਦਿਲੋਂ ਪਿਆਰ ਕਰਦੇ ਹੋ, ਜਿਹੜਾ ਤੁਹਾਡੇ ਨਾਲ ਦਿਲੋਂ ਜੁੜਿਆ ਹੋਇਆ, ਹੈ ਨਾ। ਤੋ ਇਹ ਵੱਡੀ ਗੱਲ ਹੈ, ਬੜੀ ਕਿਰਪਾ ਹੈ, ਹੈ ਨਾ। ਬਾਕੀ ਮੈਂ ਪੁੱਛ ਰਿਹਾ ਸੀ, ਮੈਂ ਕਿਹਾ ਆਫਿਸ 'ਚ ਹੀ ਸਾਰਾ ਦਿਨ ਕੈਮਰੇ ਲੱਗੇ ਆ ਕਿ ਕਿਵੇਂ ਕਰਦੇ ਹੋ?
ਹੂੰ
ਇਹ ਕਹਿੰਦੇ ਅਸੀਂ ਰਹਿੰਦੇ ਵਰਕਰਾਂ 'ਚ ਹਾਂ।
ਠੀਕ ਹੈ ਜੀ, ਇੱਥੇ ਨਹੀਂ ਬਹਿੰਦੇ।
ਹੁਣ ਉਹ ਹਾਂ ਵਰਕਰਾਂ 'ਚ ਹੀ ਰਹਿੰਦੇ ਆ, ਆਪ ਹੀ ਵਰਕਰ ਬਣ ਕੇ ਰਹਿੰਦੇ ਆ।
ਹੂੰ ਠੀਕ, ਧੰਨਵਾਦ।
ਡਿਊਟੀ is duty, ਇਹ ਪਲੱਸ ਪੁਆਇੰਟ ਹੈ। ਹਾਂਜੀ।
ਤੇ ਬਾਈ ਅੱਜ ਗ੍ਰੈਂਡ ਓਪਨਿੰਗ ਤੇ ਆਪਣੇ ਨਾਲ ਬਾਈ ਗੁਰਿੰਦਰ ਹੈ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਕਿਵੇਂ ਲੱਗਿਆ ਅੱਜ ਦਾ ਫੰਕਸ਼ਨ?
ਹਾਂਜੀ ਹਾਂਜੀ, ਬਹੁਤ ਵਧੀਆ।
ਤੇ ਬਹੁਤ ਸਾਰੀਆਂ ਡਿਲੀਵਰੀਆਂ ਹੋ ਰਹੀਆਂ ਨੇ, ਕਿੰਨੀ ਕੁ ਬੁਕਿੰਗ ਆ ਬਾਈ? ਡੇਲੀ ਦੀ ਡੇਲੀ ਹੋਈ ਜਾਂਦੀ ਆ?
ਬੁਕਿੰਗ ਬਾਈ ਜੀ ਡੇਲੀ ਦੀ ਡੇਲੀ ਹੋਈ ਜਾਂਦੀ ਹੈ ਜੀ।
ਹੂੰ
ਮਾਲ ਸਾਡੇ ਲਈ ਬਹੁਤ ਜ਼ਿਆਦਾ ਹੈ ਜੀ ਪ੍ਰੋਡਕਸ਼ਨ ਦੇ ਵਿੱਚ, ਡਿਮਾਂਡ ਕਸਟਮਰਾਂ ਦੀ ਵੱਧ ਰਹੀ ਹੈ।
ਹੂੰ
ਜਿਵੇਂ ਹੁਣ ਆਪਾਂ ਨੇ ਅੱਜ ਆਹ ਪੀਸ ਲਾਂਚ ਕਰਿਆ, ਇਹਦੀ ਬਹੁਤ ਜ਼ਿਆਦਾ ਡਿਮਾਂਡ ਹੈ ਜੀ।
ਠੀਕ ਹੈ।
ਸਾਡੇ ਲਈ ਕਸਟਮਰ ਆ ਕੇ ਕਹਿੰਦਾ ਵੀ ਸਾਨੂੰ ਤਾਂ ਇਹੀ ਪੀਸ ਚਾਹੀਦਾ ਜੀ।
ਹੂੰ ਇਹ ਡਿਮਾਂਡ ਤੇ ਬਣਾਇਆ।
ਹਾਂ, ਇਸ ਕਸਟਮਰ ਦੀ ਡਿਮਾਂਡ ਦੀ ਬਣਾਇਆ ਜੀ, ਕਿਉਂਕਿ ਕਸਟਮਰ ਸਾਡੇ ਲਵੇ ਆ ਕੇ ਕਹਿੰਦੇ ਸੀ ਵੀ ਸਾਨੂੰ ਇਸ ਤਰ੍ਹਾਂ ਦਾ ਚਾਹੀਦਾ।
ਹੂੰ ਜੀ।
ਫਿਰ ਆਪਾਂ ਕਸਟਮਰ ਦੀ ਡਿਮਾਂਡ ਨੂੰ ਲੈ ਕੇ ਚੱਲਦੇ ਹੋਏ, ਹਾਂਜੀ ਹਾਂ, ਟੌਪ ਲਿੰਕਾਂ ਲਾਤੀਆਂ ਜੀ।
ਆ ਟੌਪ ਲਿੰਕਾਂ ਲਾਤੀਆਂ ਦੋਨੇ ਪਾਸੇ। ਇਹਦਾ ਬਾਈ Rotavator ਵੀ ਮੈਨੂੰ ਲੱਗਦਾ 5-4 ਮਿੰਟਾਂ 'ਚ ਹੀ ਬਣ ਜਾਂਦਾ।
ਹਾਂਜੀ ਹਾਂਜੀ ਹਾਂ, ਬੜੇ ਸੌਖੇ ਤਰੀਕੇ ਨਾਲ ਬਣ ਜਾਂਦਾ ਜੀ।
ਬਸ ਕਿੱਲੀ ਕੱਢਣੀਆਂ ਨੇ।
ਹਾਂ, ਆਹ ਕਿੱਲੀਆਂ ਨੇ ਬਾਈ ਜੀ, ਦੋ ਆਹ ਨੇ ਤੇ ਇਹ ਤੋਂ ਬਾਅਦ Rotavator ਬਣ ਜਾਂਦਾ, ਕੋਈ ਕੁਛ ਨਹੀਂ ਜੀ।
ਹੂੰ ਕੋਈ ਨਟ ਨਹੀਂ, ਕੁਛ ਨਹੀਂ ਜੀ। ਤੇ ਬਾਈ ਇਹਦੇ ਨਾਲ ਇੱਕ ਹੋਰ ਵੀ ਫਾਇਦਾ ਹੋ ਜਾਣਾ ਮੈਨੂੰ ਲੱਗਦਾ, ਕਣਕ ਡੂੰਘੀ ਬੀਜਣੀ ਆ, ਹੋਸੀ ਬੀਜਣੀ ਆ, ਇੱਥੋਂ ਹੀ ਸੈੱਟ।
ਹਾਂਜੀ ਹਾਂ, ਹਾਂਜੀ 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 ਹਾਂ, ਇੱਥੋਂ ਢਿੱਲਾ ਜਿਵੇਂ ਮਰਜ਼ੀ ਟਾਈਟ ਕਰ ਲਓ, ਉੱਚੀਆਂ ਨੀਵੀਆਂ ਹੋ ਜਾਂਦੀਆਂ ਟਾਈਨਾਂ।
ਠੀਕ ਹੈ, ਠੀਕ ਹੈ। ਇੰਨੇ ਨਾਲ ਹੀ ਬਹੁਤ ਜ਼ਿਆਦਾ ਫਾਇਦਾ ਹੋ ਜਾਂਦਾ ਕਿਸਾਨ ਦਾ, ਜ਼ਿਆਦਾ ਪਰਾਲੀ ਵਾਲੇ ਖੇਤਾਂ 'ਚ ਇਹ ਚੀਜ਼ ਦੀ ਦਿੱਕਤ ਆਉਂਦੀ ਆ। ਤੇ ਬਾਕੀ ਬਹੁਤ ਬਹੁਤ ਵਧਾਈਆਂ ਬਾਈ, ਬਹੁਤ ਸੋਹਣਾ ਫੰਕਸ਼ਨ ਹੋਇਆ ਅੱਜ ਦਾ ਤੇ ਬਹੁਤ ਵਧੀਆ ਛਾ ਰਹੀ ਆ ਤੁਹਾਡੀ ਕੰਪਨੀ Punjab ਦੇ ਵਿੱਚ।
ਵਧਾਈਆਂ ਜੀ। ਠੀਕ ਹੈ, thank you sir, thank you sir, thank you.
ਸੋ thank you, ਮਿਹਰਬਾਨੀ।